ਸੱਜ ਵਿਆਹੀ ਦੀ ਫੁਲਕਾਰੀ ਵਰਗਾ ਲੱਭ ਗਿਆ ਮੇਤੋਂ ਅਰਜਨ, ਇਹਦੇ ਵਰਗਾ ਟਰੈਕਟਰ ਨਹੀਂ ਕੋਈ ਜਿਹੜੇ ਸੱਜਣ ਸਮਝਣ। ਹੈ ਬਾਈ?
ਬਿਲਕੁਲ ਬਿਲਕੁਲ।
ਗੱਲ ਸਹੀ ਆ।
ਖਰਚਾ ਬਹੁਤ ਘੱਟ ਆ ਭੱਟੀ ਦਾ।
ਖਰਚਾ ਘੱਟ ਆ, ਟਰਾਲੀ ਲਈ ਬੜਾ ਕਾਮਯਾਬ ਆ।
ਟਰਾਲੀ ਨੇ ਵੀ ਬੜਾ ਕਾਮਯਾਬ ਹੈਗਾ।
ਮਾਡਲ ਕਿੰਨਾ ਲਾਲੀ?
ਮਾਡਲ ਹੈਗਾ ਜੀ ਤੇਈ ਮਾਡਲ ਹੈ ਜੀ।
ਤੇਈ ਮਾਡਲ।
ਬਾਰ੍ਹਵੇਂ ਦੇ ਲਾ- ਬਾਈ ਦੇ ਬਾਰ੍ਹਵੇਂ ਮਹੀਨੇ ਚ ਨਿੱਕਾ ਮਾਰ ਕੇ ਨੇ ਇਹਦੇ ਕਾਪੀ ਦੇ ਦੀ ਬਾਈ ਬਟਾ ਤੇਈ ਹੈ ਇਹ।
ਹਾਂ। ਅੱਛਾ। ਚੱਲ ਚੱਲ ਕਿੰਨਾ ਕੁ ਗਿਆ ਹੋਣਾ ਜੀ?
ਇਹ ਨਿਕਲਿਆ ਫਰਵਰੀ ਚ ਹੋਇਆ ਟਰੈਕਟਰ। ਚੱਲੇ ਤਾਂ ਇਹ ਬਾਰਾਂ ਤੇਰਾਂ ਸੌ ਘੰਟਾ ਚ ਹੋਇਆ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਤਾਂ ਤਾਂ ਨੱਬੇ ਪਚਾਨਵੇਂ ਪੈਸੇ ਪਏ ਨੇ ਪੱਟੀ ਦਾ ਸਾਹਮਣੇ ਘੋੜਾ ਬੰਪਰ ਸਮਾਨ ਆਪਾਂ ਦੇਖਦੇ ਟਰੈਕਟਰ ਦੇ ਉੱਤੇ ਘੱਟੋ ਘੱਟ ਤੀਹ ਪੈਂਤੀ ਹਜ਼ਾਰ ਦਾ ਸਮਾਨ ਲੱਗਿਆ, ਆਪਾਂ ਇੱਕ ਵੀ ਨਹੀਂ ਲਾਉਂਦੇ।
ਘੋੜਾ ਬੰਪਰ ਲਾਤਾ ਹੈ। ਉਹ ਦੇ ਕਨੋਪੀ, ਡੈਕ, ਸਾਰਾ ਕੁਝ ਧਰਮੀ ਇਸੇ ਤਰ੍ਹਾਂ ਹੀ, ਬੱਤੀ ਵੀ ਨਾਲ ਦਾ ਮੰਗ।
ਕੱਲੀ ਐ ਨਹੀਂ ਹੈਗਾ ਵੀ ਕੱਲੀ ਕਨੋਪੀ ਲੱਗੀ, ਮੋਡੀਫਾਈ ਵੀ ਹੋਈ ਹੈ ਸਾਥ ਦੀ, ਪੱਖੀ ਪੁੱਖੀ ਵਗੈਰਾ ਸਾਰਾ ਕੁਝ ਲੱਗਿਆ ਹੋਇਆ, ਲਾਈਟਾਂ ਲੱਗੀਆਂ ਹੋਈਆਂ ਨੇ।
ਹਾਂ, ਇਹਦਾ ਨੰਬਰ ਪੰਜਾਬ ਦਾ ਹੀ ਆ।
ਪੰਜਾਬ ਨੰਬਰ, ਸੰਗਰੂਰ ਨੰਬਰ ਦਾ ਟਰੈਕਟਰ ਹੈਗਾ।
ਇਹ ਇਹਦੀ ਡਿਮਾਂਡ ਕੀ ਹੈ?
ਡਿਮਾਂਡ ਸੱਤ ਲੱਖ ਰੁਪਏ ਮੰਗਦੇ ਨੇ ਭੱਟੀ।
ਹਾਂ, ਮੌਕੇ ਤੇ ਕਿੰਨੇ ਕੁ ਦਾ ਬਣ ਜੂ?
ਬਾ ਮਾਨਤਾ ਨਹੀਂ।
ਅੱਛਾ,
ਟਰੈਕਟਰ ਦੇਖ ਭੱਟੀ, ਫੁੱਲ ਚੋਟੀ ਦਾ ਟਰੈਕਟਰ ਹੈਗਾ। ਦੇਖ ਰੀ ਦੇ ਵਿੱਚ
ਤਾਂ ਵਿੱਚ ਤਾਂ ਜਮਾ ਹੀ ਨਵਾਂ ਪਿਆ ਉਹ ਵੀ ਹਨਾ। ਬਾਹਰੇ ਤਾਂ ਧਰਮੇ ਥੋੜਾ ਬਹੁਤ ਰੇਤਾ ਹੈਗਾ ਹੀ ਸੀ, ਅੰਦਰ ਤਾਂ ਜਮਾ ਹੀ ਨਵਾਂ।
ਦੇਖ ਰੀਟਰ ਦੇਖ, ਨਹੀਂ ਯਾਰ ਤੂੜੀ ਤਾੜੀ ਵਾਲੇ ਤੇ ਕਿਤੇ ਨੀ ਲੱਗਿਆ ਟਰੈਕਟਰ।
ਇਹ ਤਾਂ ਜਮਾ ਹੀ ਨਵਾਂ ਪਿਆ ਵੀ ਲੈ, ਸਹੀ ਗੱਲ ਆ। ਤੇ ਜਿਹੜਾ ਇੱਧਰਲੇ ਪਾਸੇ ਖੜਾ ਵੀ ਆਹ ਗੇਅਰ ਪ੍ਰੋ ਦੇ ਵਿੱਚ,
ਇਹ ਵੀਹ ਮਾਡਲ ਹੈ ਭੱਟੀ ਸਾਹਿਬ।
ਅੱਛਾ, ਇਹ ਵੀਹ ਮਾਡਲ ਆ।
ਹਾਂ,
ਨੰਬਰ ਇਹਦਾ ਵੀ ਪੰਜਾਬ ਦਾ ਹੈ।
ਇਹਦਾ ਵੀ ਪੰਜਾਬ ਦਾ ਜੀ।
ਪਾਰਟੀ ਫਸਟ ਇਹ ਵੀ ਹੈ।
ਇਹ ਵੀ ਫਸਟ ਪਾਰਟੀ ਦਾ ਜੀ।
ਚੁਰੰਜਾ ਜ਼ੀਰੋ ਪੰਜ ਹੈ ਇਹ।
ਚੁਰੰਜਾ ਜ਼ੀਰੋ ਪੰਜ ਗੇਅਰ ਪ੍ਰੋ ਆ ਗਈ ਇਹ।
ਹਾਂ,
ਇਹ ਵੀ ਟਰੈਕਟਰ ਸਾਰਾ ਜੈਨੂਅਨ ਹੈ ਜੀ, ਟੌਪ ਮਾਡਲ ਹੈ ਜੀ।
ਟੌਪ ਮਾਡਲ ਹੈ, ਹੀਟ ਗਾਰਡ ਲੱਗੇ ਹੋਏ। ਤੇ ਇਹ ਕਿੰਨੇ ਦਾ ਬਣ ਜਾਣਾ?
ਇਹਦੇ ਮੰਗੇ ਆਪਾਂ ਸੱਤ ਲੱਖ ਪਝੱਤਰ ਹਜ਼ਾਰ ਦਾ ਜੀ।
ਸੱਤ ਲੱਖ ਤੇ ਪਝੱਤਰ ਹਜ਼ਾਰ ਦਾ।
ਹੂੰ ਹੋ ਜਾਊਗਾ, ਮਾਨਤਾਨ ਹੋ ਜਾਊਗਾ ਜੀ,
ਮਾਨਤਾਨ ਹੋ ਜੂ ਦੋਨਾਂ ਚੋਂ। ਤੇ ਲੈ ਮਿੱਤਰੋ, ਕਰੋ ਸੰਪਰਕ। ਪਿੰਡ ਕੁਲਾਰਾਂ ਦੇ ਵਿੱਚ ਖੜੇ ਨੇ, ਡਿਸਟ੍ਰਿਕਟ ਸੰਗਰੂਰ, ਸੁਨਾਮ ਤੇ ਸੰਗਰੂਰ ਦੇ ਸੈਂਟਰ ਦੇ ਵਿੱਚ ਪਿੰਡ ਕੁਲਾਰਾਂ ਪੈ ਜਾਂਦਾ। ਨਾਮ ਬਾਈ ਦਾ ਲਾਲੀ ਹੈ, ਨੰਬਰ ਬਾਈ ਦਾ ਸਕਰੀਨ ਤੇ ਆ। ਦੋਨਾਂ ਟਰੈਕਟਰਾਂ ਤੇ ਲੋਨ ਵੀ ਹੋ ਜੂ ਬਾਈ, ਹਨਾ?
ਹੋ ਜਾਊਗਾ ਜੀ, ਹੋ ਜਾਊਗਾ ਜੀ।
ਹਾਂ, ਕਰੋ ਸੰਪਰਕ।